17 ਸਤੰਬਰ ਸਾਲ 2025 ਤੇ ਅੱਜ ਦੀ ਸਵੇਰ ਦੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ 5 ਕੁ ਵਜੇ ਉੱਠ ਕੇ 6 ਵਜੇ ਨੂੰ ਨਹਾ ਧੋ ਕੇ ਤਿਆਰ ਹੋ ਕੇ ਸਾਈਕਲਾਂ ਤੇ ਸਮਾਨ ਆਪਾਂ ਬੰਨ੍ਹ ਲਿਆ। ਤੇ ਅੱਜ ਦਾ ਸਫ਼ਰ ਆਪਣਾ ਹੈਗਾ ਇੱਥੋਂ ਰੀਵਾ ਵੱਲ ਦਾ, ਜੋ ਕਿ ਇੱਥੋਂ ਹੈਗਾ ਵਾ 95 ਕਿਲੋਮੀਟਰ ਦੂਰ। ਤੇ ਚੱਲਦੇ ਆ ਹੁਣ ਆਪਾਂ ਚਾਹ ਪੀ ਕੇ ਇੱਥੋਂ। ਤੇ ਮੌਸਮ ਅੱਜ ਵਧੀਆ ਠੰਡਾ ਵਾ ਤੇ ਇੱਧਰ ਨਾਲ ਦਾ ਵੀ ਸਮਾਨ ਬੰਨ੍ਹੀ ਜਾਂਦਾ। ਤੇ ਰਾਤ ਦਾ ਟਿਕਾਣਾ ਆਪਣਾ ਸੀਗਾ ਇੱਥੇ ਡੀਪੀ ਹੋਟਲ ਤੇ, ਤੇ ਨਾਲ ਹੀ ਢਾਬਾ ਵਾ, ਇੱਥੋਂ ਆਪਾਂ ਰੋਟੀ ਪਾਣੀ ਛਕ ਲਿਆ ਸੀ ਰਾਤ। ਤੇ ਹੁਣ ਆਪਾਂ ਇੱਥੋਂ ਚਾਹ ਪੀ ਕੇ ਤੇ ਚੱਲਦੇ ਆਂ, ਠੰਡੇ ਠੰਡੇ ਸਫ਼ਰ ਕੱਢਦੇ ਆਂ। ਤੇ ਬਣੇ ਰਹੋ ਅੱਜ ਦੇ ਸਫ਼ਰ ਨਾਲ, ਤੁਹਾਡਾ ਬੜਾ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ ਬਈ। ਹੁਣ ਥੋੜ੍ਹਾ ਜਿਹਾ ਰਿਸਪੌਂਸ ਤੁਸੀਂ ਘਟਾ ਰਹੇ ਆ ਤੇ ਕਿਰਪਾ ਕਰੋ ਮਾੜੀ ਜਿਹੀ ਫੇਰ YouTube ਤੇ। ਵਾਹਿਗੁਰੂ ਦਾ ਨਾਮ ਲੈ ਕੇ ਬਈ ਆਪਾਂ ਕਰਤਾ ਵਾ ਸਟਾਰਟ। ਤੇ ਵਧੀਆ ਮੌਸਮ ਆਸੇ-ਪਾਸੇ, ਤੇ ਚੱਲਦੇ ਆ ਫਿਰ, ਆਈਂ ਰਵੇ ਸਫ਼ਰ ਅੱਜ ਦਾ ਵਧੀਆ ਸਾਰੇ ਦਿਨ ਦਾ। ਬੜੇ ਵਧੀਆ ਰਾਹ ਅੱਜ ਦੇ, ਉਤਰਾਈਆਂ ਚੜ੍ਹਾਈਆਂ ਆਸੇ-ਪਾਸੇ ਐਨ ਪੂਰਾ ਵਧੀਆ, ਐਨ ਵਧੀਆ ਨਜ਼ਾਰਾ ਆ ਰਿਹਾ ਸਾਈਕਲ ਚਲਾਉਣ ਦਾ ਅੱਜ ਤਾਂ। ਤੇ ਬਾਕੀ ਅੱਗੋਂ ਹਵਾ ਵੀ ਆ, ਚੱਲਦੇ ਆ ਮੱਠੀ ਮੱਠੀ ਚਾਲ। 1.5 ਘੰਟੇ ਦੇ ਵਿੱਚ ਆਪਾਂ 28-30 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਆਪਾਂ ਰੁਕੇ ਸੀਗੇ ਤੇ ਇੱਥੇ ਸਾਹ ਸੂਹ ਲੈ ਲਿਆ ਆਪਾਂ ਪਾਣੀ ਪੂਣੀ ਪੀ ਕੇ। ਤੇ ਹੁਣ ਅੱਗੇ ਵੱਲ ਚੱਲਦੇ ਆਂ। ਵਧੀਆ ਰੋਡ ਆ, ਵਧੀਆ ਸਫ਼ਰ ਚੱਲ ਰਿਹਾ ਤੇ ਧੁੱਪ ਅੱਜ ਆਈ ਨੀ ਗੀ, ਤਾਂ ਉਹਦਾ ਫਾਇਦਾ ਲੈਂਦੇ ਹੋਏ ਆਪਾਂ ਵਧ ਰਹੇ ਆਂ ਅੱਗੇ ਨੂੰ। ਇੱਥੋਂ ਰਹਿ ਗਿਆ ਵਾ 60 ਕਿਲੋਮੀਟਰ ਦੂਰ ਰੀਵਾ, ਉੱਥੇ ਗੁਰਦੁਆਰਾ ਸਾਹਿਬ ਆ ਤੇ ਉੱਥੇ ਅੱਜ ਦੀ ਰਿਹਾਇਸ਼ ਹੋਊਗੀ ਆਪਣੀ। ਤੇ ਦੇਖਦੇ ਆਂ ਫਿਰ ਅੱਜ ਦਾ ਕਿਵੇਂ ਕਿਵੇਂ ਦੇ ਲੋਕ ਮਿਲਦੇ ਆ ਤੇ ਕਿਵੇਂ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਅੱਜ ਦਾ। ਨਵੇਂ ਦਿਨ ਦਾ ਨਵਾਂ ਐਕਸਪੀਰੀਅੰਸ ਹੁੰਦਾ ਬਈ, ਹਰ ਰੋਜ਼ ਵੱਖਰੇ ਲੋਕ ਮਿਲਦੇ ਆ, ਕੋਈ ਚੰਗੇ ਵੀ ਹੁੰਦੇ ਆ ਵਿੱਚੋਂ, ਕੋਈ ਕਿਵੇਂ ਆ, ਕੋਈ ਕਿਹੜੇ ਤਰੀਕੇ ਨਾਲ ਬੁਲਾਉਂਦਾ, ਕੋਈ ਕਿਹੜੇ ਤਰੀਕੇ ਨਾਲ ਬੁਲਾਉਂਦਾ। ਤੇ ਨਵਾਂ ਨਵਾਂ ਐਕਸਪੀਰੀਅੰਸ ਬਈ ਹਰ ਰੋਜ਼ ਮਿਲਦਾ ਵਾ ਤੇ ਬਹੁਤ ਨਵੇਂ ਐਕਸਪੀਰੀਅੰਸ ਆਪਾਂ ਲੈ ਕੇ ਆਵਾਂਗੇ ਘਰੇ। ਤੇ ਵਧੀਆ ਮਤਲਬ ਕਰਦੇ ਰਵਾਂਗੇ ਸਫ਼ਰ ਤਾਂ ਡਰ ਵੀ ਬੰਦੇ ਦੇ ਮਨ ਚੋਂ ਨਿਕਲਦਾ ਰਹਿੰਦਾ ਵੀ। ਤੇ ਬਾਕੀ ਰਹਿ ਜੂ ਆਪਣਾ ਇੱਥੋਂ ਰੀਵਾ ਤੋਂ 850 ਕਿਲੋਮੀਟਰ ਦੂਰ ਤੇ ਪਹੁੰਚ ਜਾਂਗੇ ਆਪਾਂ, ਉਮੀਦ ਆ ਵੀ 28 ਕੁ ਤਰੀਕ ਤੱਕਰ ਉੱਥੇ। ਇੱਕ 3 ਘੰਟੇ ਦੇ ਵਿੱਚ ਆਪਾਂ ਆ ਗਏ ਸੀਗੇ 53-54 ਕਿਲੋਮੀਟਰ, ਅੱਗੇ ਬਚ ਗਿਆ 40-42 ਕਿਲੋਮੀਟਰ। ਤੇ ਆਪਾਂ ਹੁਣ ਰੁਕੇ ਸੀ ਢਾਬੇ ਤੇ ਪ੍ਰਸ਼ਾਦਾ ਪਾਣੀ ਖਾਣ ਵਾਸਤੇ ਤੇ ਆ ਗਈ ਆਪਣੀ ਉਹੀ ਦਾਲ।
ਤੇ ਨਾਲ ਸਲਾਦ ਸਲੂਦ ਤੇ ਰੋਟੀ। ਕਰਦੇ ਆ ਰੋਟੀ ਸ਼ੁਰੂ ਤੇ ਫਿਰ ਚੱਲਦੇ ਆ ਅੱਗੇ ਦੇ ਸਫ਼ਰ ਤੇ। ਇੱਧਰ ਦਾ ਹੋ ਵੀ ਗਿਆ ਸ਼ੁਰੂ। ਉਹ ਰੋਡ ਤੋਂ ਆ ਰਹੇ ਸੀਗੇ ਉਧਰੋਂ ਤੇ ਅੰਕਲ ਜੀ ਨੇ ਆਪਾਂ ਨੂੰ ਆਵਾਜ਼ ਮਾਰੀ ਚਾਹ ਵਾਸਤੇ ਤੇ ਅੰਕਲ ਜੀ ਸਾਹਮਣੇ ਆਪਣੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ जी।
ਹੋਰ ਕੈਸੇ, ਠੀਕ ਠਾਕ ਹੋ?
बस सब अब मेहरबानी आप लोगों की, आशीर्वाद और दुआएं हैं।
ਠੀਕ ਹੈ ਜੀ। ਤੇ ਸ਼ੇਰੇ ਪੰਜਾਬ ਢਾਬਾ ਜੀ ਆਪਣਾ, ਇਹ ਪਹਿਲਾਂ ਪੰਜਾਬੀ ਢਾਬਾ ਹੁੰਦਾ ਸੀਗਾ ਜੀ?
हाँ, करीब 25-30 साल चलाया मेरा पंजाबी ढाबा। जिला उनका संगरूर था, पिंड उनका कट्टू बाणिया था।
ਠੀਕ ਹੈ ਜੀ।
अपन पंडित जी हैं, मेरे पिताजी ने खुलवाया था ढाबा।
ਹੁਣ ਤੁਸੀਂ ਚਲਾਉਣੇ ਹੋ ਜੀ?
हाँ भाई, चला रहे हैं, 25 साल से अपनी लोग चला रहे हैं।
ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਨੂੰ
ਠੀਕ ਹੈ ਜੀ।
नहीं नहीं, चलिए, ये तो मेहरबानी आपकी, आप लोग आ गए, भगवान के रूप में आ गए, गुरु गुरु गोविंद सिंह, गुरु नानक जी, सारे मेरे तो चरण पड़ गए, वही बहुत मेरे लिए हैं।
ਕੋਲ ਬੁਲਾਇਆ ਜੀ।
नहीं, आपका ढाबा जी कौन से सन से चल रहा है?
ये करीब 40 साल हो गया मेरे ढाबे ਨੂੰ, 40 से 42 साल हो गए।
ठीक है, ठीक है।
बहुत पुराना ढाबा ये रोड, जब सिंगल रोड होती थी उस ज़माने में मतलब सारे बंदे पंजाबी चलते थे, सारे पंजाबियों की गड्डी चलती थी।
ठीक है।
उस ज़माने से आज तक हम लोग इसको चला ही रहे हैं। पर जब बाबूजी छोड़ के गए, उनका नाम मेजर सिंह था, जरनैल सिंह था, वो जब ਛੱਡ के गए तो मेरे को दे गए। मैंने बोर्ड चेंज नहीं किया, सेम मैंने उसी नाम से आज भी खोल के रखा। हमको लोगों ने बहुत बोला कि पंडित जी लिख दो, माँ शारदा लिख दो, पर मैंने बदला नहीं उसको।
ਠੀਕ ਹੈ ਜੀ।
ठीक है जी।
शुद्ध शाकाहारी है, पूरा प्योर, कोई नॉनवेज का कोई ऐसी कोई चीज़ नहीं है।
ठीक है जी। आपने पंजाबी नाम को ऐसे बरकरार जिंदा रखा, आपका बहुत बहुत धन्यवाद।
हाँ, उसको मैं जो बरकरार रखा हूँ, मैं जिंदा करके रखा।
आपका इसलिए बहुत बहुत धन्यवाद जो हाँ, ठीक है, पंजाबी नाम देख के,
ये सब आप लोगों की मेहरबानी है, सब आप लोगों की कृपा है। हमारे रिश्तेदारों ने भी कहा कि बोर्ड का चेंज कर दीजिए, ये गलत नाम है। मैंने वो कहा नहीं, मेरे बच्चों का जो पेट चला जिसमें वही मेरा नाम रखूंगा मैं, वही मेरी रोजी रोटी है, वही दे के गया, वही इसी नाम से चल रहा है।
ਸਹੀ ਗੱਲ ਹੈ ਜੀ।
पंजाबी नाम देख के और आपको देख के, दोनों को देख के बड़ी खुशी हुई हमें।
हाँ चलिए, सब बहुत बहुत धन्यवाद आपको, बहुत बहुत मेहरबानी, यात्रा मंगलमय हो आप लोगों की।
ठीक है जी। कोई और भी आगे पीछे से आ रहा है यात्री, कोई कोई भी
मैं सभी को मैं रुकाता हूँ, चाहे पंजाबी हो वे, साधु महात्मा जैसे जाते हैं, गरीब जाते हैं, अगर भोजन भी नहीं किया तो मैं भोजन भी चाय चूकी पार्ले जी बिस्कुट वगैरह मैं व्यवस्था कराता रहता हूँ।
किसी को रात रुकने की जरूरत पड़े?
बस चारपाई मंजे पड़े, अपना कपड़े लत्ते रहते, अपना सो जाते हैं। कभी हमको कोई पैसे की जरूरत कोई नहीं, 24 घंटे खुला रहता है, दिन रात बराबर, कोई पैसा नहीं लेते हैं।
24 घंटे खुलता है? 24 घंटे खुलता है, कोई पैसा नहीं? ठीक है जी, बहुत बढ़िया बात है यार।
लाज तो है नहीं कि लाज का कोई पैसे, अपना खुला है, चारपाई है, तखत है, सब कुछ अपन करते रहते हैं।
ਸਹੀ ਗੱਲ ਹੈ ਜੀ, ਬਿਲਕੁਲ ਜੀ।
चलो ठीक है जी,
ਬਾਕੀ ਤੁਹਾਡਾ ਸੁਭਾਅ ਬਹੁਤ ਵਧੀਆ ਜੀ, ਸਾਨੂੰ ਵਧੀਆ ਲੱਗਿਆ।
सभी आप लोगों का मेहरबानी है, आप दुआ दीजिएगा, भगवान मालिक
आप नेक बंदे हैं।
ਹਾਂ ਜੀ, ਜ਼ਰੂਰ ਆਪਾਂ ਕਰਵਾਵਾਂਗੇ, ਅਰਦਾਸ ਕਰਵਾਵਾਂਗੇ ਤੁਹਾਡੀ।
नांदेड़ महाराज साहब की, बाबा पटना साहब की कृपा लगी और हम लोगों का भी बच्चे बढ़ते रहे आगे।
बिल्कुल, आपका काम भाई दिन दुगनी और रात चौगुनी तरक्की पर जाए।
सब बस मेहरबानी है आपकी।
आप ऐसे ही मतलब लोगों पर दया करते रहो और भगवान आपके दया करते रहे।
जी जी जी, बहुत बहुत धन्यवाद आपको।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਪੰਡਤ ਜੀ ਅੰਕਲ ਕੋਲੋਂ ਆਪਾਂ ਚਾਹ ਚੂਹ ਪੀ ਕੇ ਤੁਰ ਪਏ ਸੀਗੇ, ਥੋੜੀ ਵਾਟ ਆਏ ਤੇ ਪੰਜਾਬੀ ਅੰਕਲ ਆਪਾਂ ਨੂੰ ਦਿਖੇ ਤੇ ਉਹਨਾਂ ਨੇ ਚਾਹ ਮੰਗਾਈ ਤੇ ਉਹਨਾਂ ਦੀ ਇੱਥੇ ਹੈਗੀ ਆ ਵਰਕਸ਼ਾਪ, ਸਰਦਾਰ ਜੀ ਟਰੈਕਟਰ। ਹਾਂਜੀ, ਰੱਖ ਦਿਓ ਜੀ ਚਾਹ।
ਲੋਏ ਪਾਏ ਹੋਏ ਆ ਬਾਈ।
ਲਓ ਬਈ, ਆਟੋ ਦੇ ਲੋਏ ਦੇਖ ਲਓ ਪਾਏ। ਤੇ ਬਾਕੀ ਆਪਾਂ ਜਾ ਰਹੇ ਸੀਗੇ ਇੱਥੋਂ ਤੇ ਪੰਜਾਬੀ ਬਾਈ ਆਪਣੇ ਟੱਕਰੇ ਤੇ ਆਪਣੇ ਪੰਜਾਬੀਆਂ ਦੀ ਕੰਪਨੀ ਹੈ GS ਚਹਿਲ, ਤੇ ਬਾਈ ਉੱਥੇ ਜੋਬ ਕਰਦੇ ਆ। ਤੇ ਆਪਾਂ ਇੱਥੇ ਚਾਹ ਪਾਣੀ ਵਾਸਤੇ ਰੁਕ ਗਏ ਸੀਗੇ ਤੇ ਹੁਣ ਮੀਂਹ ਨੇ ਵੀ ਆਪਾਂ ਨੂੰ ਘੇਰ ਲੈਣਾ ਸੀਗਾ। ਇੱਥੋਂ 13 ਕਿਲੋਮੀਟਰ ਪਿਆ ਅਜੇ ਗੁਰਦੁਆਰਾ ਸਾਹਿਬ। ਤੇ ਅੱਜ ਬਾਈ ਕਹਿੰਦਾ ਅੱਜ ਦੀ ਰਾਤ ਇੱਥੇ ਰੁਕ ਜਾਓ ਆਪਣੇ ਕੋਲੇ, ਤੇ ਅੱਜ ਦਾ ਡੇਰਾ ਫਿਰ ਇੱਥੇ ਕੰਪਨੀ ਦੇ ਵਿੱਚ ਹੀ ਲਾਉਣੇ ਆ, ਦੇਖਦੇ ਆ ਅੱਜ ਦਾ ਰਹਿਣ ਸਹਿਣ ਦਾ ਟਿਕਾਣਾ ਫਿਰ। ਤੇ ਫਿਲਹਾਲ ਇੱਥੇ ਚਾਹ ਪੀਤੀ ਸੀ, ਇੱਥੇ ਹੀ ਸਾਈਕਲ ਆਪਾਂ ਅੰਦਰ ਲਾ ਲਿਆ ਕਿਉਂਕਿ ਮੀਂਹ ਆ ਗਿਆ। ਆ ਗਈ ਆ ਬਈ ਰੋਟੀ, ਦੇਖ ਸਕਦੇ ਆ। ਹੁਣ ਸਮਾਂ ਹੋ ਗਿਆ 9:30 ਦਾ ਰਾਤ ਦਾ, ਤੇ ਆਪਾਂ ਅੱਜ 5.5 ਘੰਟੇ 'ਚ 80 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਸੀਗੇ ਇੱਥੇ। ਆਪਾਂ ਰਸਤੇ ਦੇ ਵਿੱਚ GS company ਆਪਣੀ, GS ਚਹਿਲ ਟਰੱਕਾਂ ਦੀ ਕੰਪਨੀ ਆ, ਤੇ ਉੱਥੇ ਬਾਈ ਹੁਣੀ ਆਪਣੇ ਪੰਜਾਬੀ ਗੁਰਦਾਸਪੁਰ ਵਾਲੇ ਬਾਈ ਕੰਮ ਕਰਦੇ, ਉਹ ਬਾਹਰ 'ਚ ਖੜ੍ਹੇ ਸੀ ਤੇ ਆਪਾਂ ਨੂੰ ਆਵਾਜ਼ ਮਾਰੀ ਉਹਨਾਂ ਨੇ ਚਾਹ ਪਾਣੀ ਵਾਸਤੇ। ਉਦੋਂ ਬਾਅਦ ਮੀਂਹ ਲੈ ਪਿਆ। ਆਪਾਂ ਜਾਣਾ ਤਾਂ ਇੱਥੋਂ 13 ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਸੀ, ਪਰ ਬਾਈ ਹੁਣੇ ਕਹਿੰਦੇ ਵੀ ਇੱਥੇ ਰੁਕ ਜਾਓ, ਹੁਣ ਮੀਂਹ ਆ ਗਿਆ। ਤੇ ਆਪਾਂ ਉੱਥੇ 3:30 ਵਜੇ ਪਹੁੰਚ ਗਏ ਸੀਗੇ, ਗੱਲਾਂ ਬਾਤਾਂ ਮਾਰੀ ਗਏ, ਮੀਂਹ ਹਟ ਗਿਆ। ਫਿਰ ਆਪਾਂ ਕੰਪਨੀ 'ਚ ਆ ਕੇ ਬੈਠ ਗਏ, ਰੋਟੀ ਪਾਣੀ ਛਕ ਲਿਆ ਤੇ ਹੁਣ ਆਪਣਾ ਟਿਕਾਣਾ ਹੈਗਾ ਇੱਥੇ, ਟਿਕਾਣਾ ਲਾ ਲਿਆ। ਤੇ ਇੱਧਰ ਸਾਹਮਣੇ ਕੰਟੀਨ ਸੀਗੀ, ਇੱਥੇ ਹੋਰ ਵੀ ਪੰਜਾਬੀ ਬਾਈ ਆ ਸਾਰੇ, ਉਹ ਸਾਹਮਣੇ ਖੜ੍ਹੇ ਆ ਤੇ ਵਧੀਆ ਜੀ ਲੱਗਿਆ ਇੱਥੇ। ਤੇ ਕੱਲ੍ਹ ਦਾ ਸਫ਼ਰ ਆਪਣਾ ਹੋਊਗਾ ਇੱਦੋਂ ਅੱਗੇ। ਆਪਾਂ ਨੂੰ ਦੱਸਿਆ ਸੀਗਾ ਵੀ ਇੱਕ ਪੰਜਾਬੀ ਢਾਬਾ ਵਾ 80-90 ਕਿਲੋਮੀਟਰ ਆ, ਤੇ ਉੱਥੇ ਚੱਲਾਂਗੇ ਆਪਾਂ ਕੱਲ੍ਹ ਨੂੰ ਸਵੇਰੇ। ਸਾਈਕਲਾਂ ਤੋਂ ਆਪਾਂ ਸਮਾਨ ਜ਼ਿਆਦਾ ਲਾਹਿਆ ਨਹੀਂ ਗਾ, ਤੇ ਸਵੇਰੇ ਆਪਾਂ ਫਿਰ ਇੱਦਾਂ ਹੀ ਚੱਲ ਪਾਂਗੇ, ਸਮਾਨ ਲੋਡ ਹੀ ਆ ਤੇ ਜਲਦੀ ਚੱਲਦੇ ਹਾਂ ਹੁਣ ਆਪਾਂ, ਤੇ ਇਸੇ ਕਰਕੇ ਆਪਾਂ ਜਲਦੀ ਪਹੁੰਚ ਜਾਈਦਾ। ਤੇ ਵਧੀਆ ਸਫ਼ਰ ਰਿਹਾ, ਅੱਜ ਦਾ ਦਿਨ ਵਧੀਆ ਸੀਗਾ ਪੂਰਾ, ਤੇ ਸਫ਼ਰ ਆਨੰਦਮਈ ਸੀਗਾ, ਵਧੀਆ ਰਸਤੇ ਸੀ ਰਾਹ ਦੇ ਵਿੱਚ। ਤੇ ਬਾਕੀ ਹੁਣ ਮਿਲਦੇ ਹਾਂ ਕੱਲ੍ਹ ਦੇ ਸਫ਼ਰ 'ਤੇ। ਚੈਨਲ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਕੱਲ੍ਹ ਨੂੰ।